ਦੋਸਤੋ, ਬਦਲਾਵ ਦੇ ਨਾਮ ਦੇ ਉੱਤੇ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਸਰਕਾਰ ਬਣਾਈ ਸੀ, ਤਾਂ ਬਦਲਾਵ ਕਰਨ ਵਾਸਤੇ ਪੰਜਾਬ ਸਰਕਾਰ ਵੱਲੋਂ ਵੀ ਹਰ ਪ੍ਰਯਾਸ ਕੀਤਾ ਜਾ ਰਿਹਾ, ਪਰ ਗੱਲ ਉਦੋਂ ਬਣੇਗੀ ਜਦੋਂ ਡਿਊਟੀਆਂ ਤੇ ਤੈਨਾਤ ਸਰਕਾਰੀ ਮੁਲਾਜ਼ਮ ਕੰਮ ਕਰਨਗੇ। ਡਿਊਟੀਆਂ ਤੇ ਤੈਨਾਤ ਜਿੰਨੇ ਵੀ ਮੁਲਾਜ਼ਮ ਨੇ, ਉਹ ਅਗਾਂਹ ਵਧਣਗੇ, ਸਰਕਾਰ ਦਾ ਸਾਥ ਦੇਣਗੇ, ਫਿਰ ਬਦਲਾਵ ਕੀਤਾ ਜਾਏਗਾ। ਇਸ ਲਈ ਅਸੀਂ ਅੰਮ੍ਰਿਤਸਰ ਦੀ ਤਹਿਸੀਲ ਦੋ ਦੇ ਵਿੱਚ ਪਹੁੰਚੇ ਹਾਂ, ਜਿੱਥੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ। ਇੱਕ ਵਾਰ ਇਹ ਰੂਮ ਤੁਸੀਂ ਦੇਖ ਲਓ, ਉਸ ਤੋਂ ਬਾਅਦ ਦੂਸਰੀ ਤਸਵੀਰ ਵੀ ਤੁਹਾਡੇ ਨਾਲ ਮੈਂ ਜ਼ਰੂਰ ਸਾਂਝੀ ਕਰਦਾ ਹਾਂ। ਇੱਕ ਵਾਰ ਦੇਖ ਲਓ ਕਿ ਕਿਸ ਤਰੀਕੇ ਦੇ ਨਾਲ ਇਸ ਜਗ੍ਹਾ ਦੇ ਉੱਤੇ ਕੰਮ ਹੋ ਰਿਹਾ। ਤਾਂ ਲੰਬੇ ਸਮੇਂ ਤੋਂ ਇਸ ਜਗ੍ਹਾ ਦੇ ਉੱਤੇ ਪ੍ਰਾਈਵੇਟ ਕਰਿੰਦੇ ਕੰਮ ਕਰਦੇ ਨੇ, ਸ਼ਾਇਦ ਉਹਨਾਂ ਦੀ ਜਾਂਚ ਕਦੀ ਨਹੀਂ ਕੀਤੀ ਗਈ। ਤਹਿਸੀਲਦਾਰ ਸਾਹਿਬ ਲਾਗੇ ਬੈਠੇ ਨੇ, ਅੰਦਰ ਜਨਮ ਦਿਨਾਂ ਦੀਆਂ ਪਾਰਟੀਆਂ ਮਨਾਈਆਂ ਜਾਂਦੀਆਂ ਨੇ। ਆਹ ਦੇਖੋ ਕਿਸ ਤਰੀਕੇ ਦੇ ਨਾਲ ਇਹ ਪਾਰਟੀਆਂ ਮਨਾ ਰਹੇ ਨੇ। ਤਾਂ ਬੜੇ ਇਸ ਤਰ੍ਹਾਂ ਦੇ ਨੌਜਵਾਨ ਨੇ ਜਿਹੜੇ ਅੰਦਰ ਪ੍ਰਾਈਵੇਟ ਤਰੀਕੇ ਨਾਲ ਕਰਦੇ ਪਏ ਨੇ ਕੰਮ। ਤਾਂ ਇਹਨਾਂ ਨੂੰ ਸੈਲਰੀਆਂ ਕਿੱਥੋਂ ਮਿਲਦੀਆਂ ਪਈਆਂ ਨੇ? ਇਹਨਾਂ ਦਾ ਘਰ ਕਿਸ ਤਰ੍ਹਾਂ ਚੱਲਦੇ ਪਏ ਨੇ? ਜੇਕਰ ਇਹ ਸੈਲਰੀ ਮਿਲਦੀ ਪਈ ਤੇ ਇਹਨਾਂ ਨੂੰ ਸੈਲਰੀ ਦਿੰਦਾ ਕੌਣ ਪਿਆ? ਕਿਤੇ ਨਾ ਕਿਤੇ ਸਵਾਲ ਖੜੇ ਹੁੰਦੇ ਪਏ ਨੇ। ਤੇ ਜੇ ਸੈਲਰੀ ਕੋਈ ਨਹੀਂ ਦਿੰਦਾ ਪਿਆ ਤਾਂ ਫਿਰ ਯਕੀਨਨ ਗੱਲ ਹੈ ਕਿ ਭ੍ਰਸ਼ਟਾਚਾਰ ਜ਼ਰੂਰ ਹੁੰਦਾ ਹੋਏਗਾ। ਸਰਕਾਰ ਨੂੰ ਚਾਹੀਦਾ ਕਿ ਇਹਨਾਂ ਦੀ ਜਾਂਚ ਕੀਤੀ ਜਾਵੇ ਤਾਂ ਜੋ ਪਤਾ ਲੱਗੇ ਕਿ ਆਖਿਰਕਾਰ ਕਿਸ ਤਰੀਕੇ ਦੇ ਨਾਲ ਇਹ ਆਪਣੇ ਪਰਿਵਾਰ ਦਾ ਖਰਚਾ ਪਾਣੀ ਚਲਾਉਂਦੇ ਨੇ। ਵੱਡੀ ਗੱਲ ਹੈ ਕਿ ਜੇਕਰ ਇਹ ਭ੍ਰਸ਼ਟਾਚਾਰ ਕਰਦੇ ਨੇ ਤਾਂ ਸਰਕਾਰ ਫਿਰ ਆਪਣੇ ਤੌਰ ਦੇ ਉੱਤੇ ਇਹਨਾਂ ਨੂੰ ਰੱਖ ਸਕਦੀ ਹੈ। ਜਿੰਨੇ ਪੈਸੇ ਇਹ ਕਮਾਉਂਦੇ ਨੇ ਤਾਂ ਸਰਕਾਰ ਆਪਣੇ ਕੋਲ ਦੇ ਪੈਸੇ ਦੇ ਕੇ ਤਾਂ ਇਹਨਾਂ ਲੋਕਾਂ ਨੂੰ ਸਰਕਾਰੀ ਨੌਕਰੀ ਦੇ ਸਕਦੀ ਹੈ, ਜਿਹਦੇ ਨਾਲ ਸਰਕਾਰ ਦੀ ਵੀ ਬੱਲੇ ਬੱਲੇ ਹੋ ਸਕਦੀ ਹੈ। ਪਰ ਕਿਤੇ ਨਾ ਕਿਤੇ ਸਵਾਲ ਇਹ ਖੜੇ ਹੁੰਦੇ ਨੇ ਕਿ ਇਹ ਲੋਕ ਅੰਦਰ ਐਂਟਰ ਕਿਸ ਤਰ੍ਹਾਂ ਹੁੰਦੇ ਨੇ? ਜਿਹੜੇ ਤਹਿਸੀਲਦਾਰ ਸਾਹਿਬ ਅੰਦਰ ਬੈਠੇ ਨੇ, ਹੋਰ ਵੱਡੇ ਅਧਿਕਾਰੀ ਉੱਥੇ ਪਹੁੰਚਦੇ ਨੇ, ਡੀਸੀ ਸਾਹਿਬਾਨ ਪਹੁੰਚਦੇ ਨੇ, ਤਾਂ ਇਹਨਾਂ ਇਹਨਾਂ ਉੱਤੇ ਨਜ਼ਰ ਕਿਉਂ ਨਹੀਂ ਪੈਂਦੀ? ਇਹ ਕਿਤੇ ਨਾ ਕਿਤੇ ਸਵਾਲ ਖੜੇ ਹੁੰਦੇ ਨੇ। ਅਸੀਂ ਮੰਗ ਇਹ ਕਰਦੇ ਹਾਂ ਕਿ ਇਹਨਾਂ ਲੋਕਾਂ ਦੀ ਜਾਂਚ ਕੀਤੀ ਜਾਵੇ, ਇਹਨਾਂ ਦੀਆਂ ਕਿੰਨੀਆਂ ਜਾਇਦਾਦਾਂ ਨੇ, ਇਹ ਕਿੰਨੇ ਕਿੰਨੇ ਸਾਲ ਤੋਂ ਕੰਮ ਕਰ ਕੰਮ ਕਰਦੇ ਨੇ ਅਤੇ ਜੇਕਰ ਇਹ ਵਾਕਿਆ ਹੀ ਪ੍ਰਾਈਵੇਟ ਤਰੀਕੇ ਦੇ ਨਾਲ ਕੰਮ ਕਰਕੇ ਭ੍ਰਸ਼ਟਾਚਾਰ ਕਰਦੇ ਨੇ ਤਾਂ ਸਰਕਾਰ ਇਹਨਾਂ ਉੱਤੇ ਕੜੀ ਕਾਰਵਾਈ ਕਰੇ ਤਾਂ ਜੋ ਸਰਕਾਰ ਦੀ ਛਵੀ ਚੰਗੀ ਬਣ ਸਕੇ। ਸੋ ਦੇਖੋ ਇਸ ਪੂਰੇ ਮੁੱਦੇ ਦੇ ਉੱਤੇ ਅਧਿਕਾਰੀ ਕੀ ਆਖਦੇ ਨੇ। ਸਾਡੀ ਗੱਲ ਹੋਈ ਐਸਡੀਐਮ ਲਾਲ ਵਿਸ਼ਵਾਸ ਬੈਂਸ ਦੇ ਨਾਲ, ਜਿਨ੍ਹਾਂ ਨੇ ਕਿਹਾ ਕਿ ਜਾਂਚ ਕਰਨ ਤੋਂ ਬਾਅਦ ਜੇ ਕੋਈ ਬਣਦੀ ਕਾਰਵਾਈ ਹੋਏਗੀ ਤੇ ਉਹ ਜ਼ਰੂਰ ਕੀਤੀ ਜਾਏਗੀ। ਤਾਂ ਆਓ ਸੁਣੋ ਕੀ ਆਖਦੇ ਨੇ ਐਸਡੀਐਮ।
ਕਿ ਉੱਥੇ ਤਹਿਸੀਲ ਦੇ ਕੁਝ ਕਮਰਿਆਂ ਦੇ ਵਿੱਚ ਐਜ਼ ਪਰ ਨਿਊਜ਼ਪੇਪਰ ਕਲਿੱਪਿੰਗ ਵੀ ਲੋਕਾਂ ਦਾ ਆਉਣਾ ਜਾਣਾ ਬੇਰੋਕ ਟੋਕ ਜਿਹੜਾ ਹੈਗਾ ਉਹ ਇਸ ਤਰੀਕੇ ਨਾਲ ਚੱਲ ਰਿਹਾ ਹੈਗਾ, ਔਰ ਨਾਲ ਉਹਦੇ ਇਹ ਵੀ ਲਿਖਿਆ ਸੀਗਾ ਕਿ ਕਈ ਵਾਰੀ ਕੁਰਸੀ ਦੇ ਉੱਤੇ ਜਿਹੜੇ ਹੈਗੇ ਆ ਕਲਰਕਸ ਜਿਹੜੇ ਹੈਗੇ ਆ ਹਾਜ਼ਰ ਨਹੀਂ ਹੁੰਦੇ ਹੈਗੇ ਆ। ਉਹ ਜਿੱਦਣ ਹੀ ਉਹ ਨਿਊਜ਼ ਆਈ ਸੀ, ਉੱਦਣ ਹੀ ਲਿਖਤੀ ਰੂਪ ਦੇ ਵਿੱਚ ਇਹਨਾਂ ਨੂੰ ਮੈਂ ਇੱਕ ਹਦਾਇਤਾਂ ਜਿਹੜੀਆਂ ਜਾਰੀ ਕਰ ਦਿੱਤੀਆਂ ਸੀਗੀਆਂ ਔਰ ਕਿਹਾ ਸੀਗਾ ਕਿ ਜਿਹੜਾ ਇਹਦਾ ਪਾਲਣ ਹੈਗਾ ਸਖਤਾਈ ਦੇ ਨਾਲ ਜਿਹੜਾ ਹੈਗਾ ਐਗਜ਼ੀਕਿਊਟ ਕੀਤਾ ਜਾਵੇ, ਔਰ ਜੇਕਰ ਨਹੀਂ ਹੁੰਦਾ ਹੈਗਾ ਤੇ ਇਹਨਾਂ ਵਿਰੁੱਧ ਕਾਰਵਾਈ ਕੀਤੀ ਜਾਵੇਗੀ। ਇਸ ਦੇ ਨਾਲ ਨਾਲ ਚੱਲਦੇ ਹੋਏ ਤਾਂ ਇਮੀਡੀਏਟਲੀ ਉਸ ਟਾਈਮ ਜਿਹੜੀ ਹੈਗੀ ਲਿਖਤ ਦੇ ਵਿੱਚ ਇੰਸਟਰਕਸ਼ਨਸ ਪਾਸ ਔਨ ਕਰ ਦਿੱਤੀ ਗਈਆਂ ਸੀ। ਪਰ ਇਹ ਇਸ ਮਾਮਲੇ ਨੂੰ ਲੈ ਕੇ ਜਿਹੜਾ ਹੈਗਾ ਉਹ ਮੈਂ ਡਿਸੀਜਨ ਜਿਹੜਾ ਹੈਗਾ ਆਲਰੇਡੀ ਇੱਕ ਮਤਲਬ ਲੈ ਚੁੱਕਾ ਹੈਗਾ, ਜਸਟ ਉਹਨੂੰ execute in in black and white ਕਰਨ ਦੀ ਜਿਹੜੀ ਹੈਗੀ ਹੈ ਥੋੜ੍ਹਾ ਟਾਈਮ ਲੱਗੇਗਾ ਔਰ ਮੈਂ ਕੋਸ਼ਿਸ਼ ਕਰ ਰਿਹਾ ਕਿ ਕੁਝ ਚੇਂਜਸ ਜਿਹੜੀਆਂ ਹੈਗੀਆਂ ਇੰਟਰੋਡਿਊਸ ਕਰ ਸਕੀਏ ਅਸੀਂ।
ਅੱਛਾ ਸਰ, ਜਨਮ ਦਿਨ ਦੀਆਂ ਪਾਰਟੀਆਂ ਅੰਦਰ ਮਨਾਈਆਂ ਜਾ ਰਹੀਆਂ, ਕੁਝ ਵਿੱਚ ਇਲੀਗਲ ਬੰਦੇ ਨੇ, ਉਹ ਪਾਰਟੀਆਂ ਕਰਦੇ ਪਏ ਨੇ, ਉੱਥੇ ਕੰਪਿਊਟਰ 'ਤੇ ਬੈਠੇ ਨੇ, ਵਿੱਚ ਲੀਗਲ ਬੰਦੇ ਨਾਲ ਫੋਟੋ ਖਿਚਾ ਰਹੇ ਆ।
ਨਹੀਂ, ਐਗਜ਼ੈਕਟਲੀ ਮੈਂ ਆਫਿਸ ਜਿਹੜਾ ਹੈਗਾ ਉਹ ਬਹੁਤ ਹੀ ਮਤਲਬ ਸਾਡੇ ਲਈ, ਸਰਕਾਰੀ ਕਰਮਚਾਰੀਆਂ ਲਈ ਅਸੀਂ ਸੀਕਰੇਟ ਡੋਮੇਨ ਮੰਨਦੇ ਹੈਗੇ। ਉਹਦੇ ਵਿੱਚ ਕਿਸੇ ਵੀ ਜਿਹੜੀ ਪਬਲਿਕ ਹੈਗੀ ਹੈ, ਜਿਹਨੂੰ ਕੰਮ ਹੈਗਾ, ਉਹਦਾ ਤਾਂ welcome ਹੈਗਾ। ਉਸ ਤੋਂ ਇਲਾਵਾ ਜੇਕਰ ਕੋਈ ਹੋਰ ਪ੍ਰਾਈਵੇਟ ਬੰਦਾ ਹੈਗਾ, ਉਸਦੀ ਤਾਂ ਬਿਲਕੁਲ ਹੀ ਕੋਈ ਐਂਟਰੀ ਜਿਹੜੀ ਹੈਗੀ ਹੈ ਕਿਸੇ ਵੀ ਤਰੀਕੇ ਨਾਲ ਜਸਟੀਫਾਈ ਨਹੀਂ ਕੀਤੀ ਜਾਂਦੀ ਹੈਗੀ ਹੈ। ਔਰ ਇਹ ਜਿਹੜੀ ਨਿਊਜ਼ ਹੈਗੀ ਹੈ ਕੱਲ੍ਹ ਹੀ ਮੇਰੇ ਧਿਆਨ ਦੇ ਵਿੱਚ ਆਈ। ਕੱਲ੍ਹ ਸਾਡਾ ਕੈਂਪ ਸੀਗਾ ਅਟਾਰੀ, ਮੈਂ ਸਾਰਾ ਦਿਨ ਉੱਥੇ ਬਿਜ਼ੀ ਰਿਹਾ ਹੈਗਾ। ਅੱਜ ਵੀ ਸਵੇਰੇ ਇੱਕ ਲਾਅ ਐਂਡ ਆਰਡਰ the situation ਸੀਗੀ ਅਤੇ ਆਇਆ ਹੈਗਾ ਅਤੇ ਇਹਦੇ ਇਸ ਸਿਲਸਿਲੇ ਦੇ ਵਿੱਚ ਵੀ ਜਿਹੜੀ ਹੈਗੀ ਹੈ ਕਾਰਵਾਈ ਜ਼ਰੂਰ ਕੀਤੀ ਜਾਵੇ।
ਸਰ, ਤੁਸੀਂ ਆਏ ਜੇ ਲੀਗਲ ਐਕਸ਼ਨ, ਤੁਸੀਂ ਉਸੇ ਵੇਲੇ ਐਕਸ਼ਨ ਲੈਣਾ ਅ, ਸਹੀ ਸਮਝਿਆ, ਤੁਸੀਂ ਐਕਸ਼ਨ ਲੈਂਦੇ ਹੋ ਜੇ ਦਸ ਦਸ ਸਾਲ ਤੋਂ ਲੱਗੇ ਹੋਏ ਆ, ਉਸੇ ਕੰਪਿਊਟਰ 'ਤੇ ਕੰਮ ਕਰਦੇ ਪਏ, ਕਿਸੇ ਦਾ ਧਿਆਨ ਨਹੀਂ। ਜਿੰਨੇ ਜੇਕਰ ਇਹਨਾਂ ਨੂੰ ਤਨਖਾਹ ਨਹੀਂ ਮਿਲਦੀ, ਘਰ ਕਿਸ ਤਰ੍ਹਾਂ ਚੱਲਦਾ? ਜੇ ਮਿਲਦੀ ਹੈ ਤਾਂ ਫਿਰ ਕਿੱਥੋਂ ਮਿਲਦੀ ਹੈ ਤਨਖਾਹ? ਕਿਸ ਤਰੀਕੇ ਨਾਲ ਕੰਮ ਕਰਦੇ, ਕਿਤੇ ਨਾ ਕਿਤੇ ਸੋਚਣ ਵਾਲੀ ਗੱਲ।
ਨਹੀਂ ਹਾਂ, ਉਹੀ ਨਾ ਦੇਖੋ, ਇਹਦੇ ਵਿੱਚ ਇੱਦਾਂ ਹੁੰਦਾ ਹੈਗਾ ਨਾ, ਕੋਈ ਚੀਜ਼ ਸਾਹਮਣੇ ਆਉਂਦੀ ਹੈਗੀ ਹੈ ਅਤੇ ਉਸ ਸਮੇਂ ਹੀ ਪਤਾ ਲੱਗਦਾ ਹੈਗਾ ਕਿ ਇਹ ਚੀਜ਼ ਜਿਹੜੀ ਹੈਗੀ ਹੈ ਹੋ ਰਹੀ ਹੈਗੀ ਹੈ।
ਹੁਣ ਇਹਨਾਂ 'ਤੇ ਕੀ ਐਕਸ਼ਨ ਲਿੱਤਾ ਜਾਏਗਾ?
ਹਾਂ, ਐਕਸ਼ਨ ਜਿਹੜਾ ਹੈਗਾ ਉਹ in due fullness of time ਜਿਹੜਾ ਹੈਗਾ ਉਹ ਮੈਂ ਤੁਹਾਨੂੰ ਇੰਟੀਮੇਟ ਕਰ ਦਾਂਗਾ। ਨਹੀਂ, ਇਸ ਸਮੇਂ let me go through all the details, ਕਿਉਂਕਿ ਜਿਹੜੇ ਦੋਵੇਂ ਪੱਖ ਹੈਗੇ ਆ ਉਹ ਸੁਣਨੇ ਪੈਂਦੇ ਹੁੰਦੇ ਹੈਗੇ ਆ। ਕੋਈ ਵੀ ਇੱਕ ਤਰਫਾ ਜਿਹੜਾ ਫੈਸਲਾ ਲੈਣਾ ਹੈਗਾ ਉਹ ਕਦੀ ਵੀ ਡਿਜ਼ਾਇਰੇਬਲ ਨਹੀਂ ਹੁੰਦਾ।
ਉਨੀ ਦੇਰ ਉਹ ਅੰਦਰ ਬੈਠ ਸਕਦੇ ਜਾਂ ਨਹੀਂ ਬੈਠ ਸਕਦੇ ਜਿਹੜੇ ਇਲੀਗਲ ਬੰਦੇ?
ਨਹੀਂ, ਕੋਈ ਵੀ ਪ੍ਰਾਈਵੇਟ ਬੰਦਾ ਜਿਹੜਾ ਹੈਗਾ ਵਾ ਨਾ ਉਸ ਦਿਨ, ਨਾ ਉਸ ਤੋਂ ਬਾਅਦ, ਨਾ ਉਸ ਤੋਂ ਪਹਿਲਾਂ ਕਦੀ ਵੀ ਜਿਹੜਾ ਹੈਗਾ ਵਾ, ਜਿਹਨੂੰ ਪਬਲਿਕ ਨੂੰ ਕੋਈ ਕੰਮ ਹੈਗਾ ਉਹ ਉਹਦਾ ਤਾਂ ਬਣਦਾ ਹੈਗਾ, ਉਸ ਤੋਂ ਇਲਾਵਾ ਕਿਸੇ ਹੋਰ ਦਾ ਬਿਲਕੁਲ ਨਹੀਂ ਬਣਦਾ ਹੈਗਾ।
Thank you.